ਇੱਕ UP ਦੀ ਦਵਾਈ ਕੰਪਨੀ ਪੰਜਾਬੀਆਂ ਦੀ ਜਾਨਾਂ ਦੇ ਨਾਲ ਖੇਡ ਰਹੀ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਪੰਜਾਬ ਸਰਕਾਰ ਇਸ ਨੂੰ ਸ਼ਰੇਆਮ ਪੰਜਾਬੀਆਂ ਦੀ ਜਾਨਾਂ ਦੇ ਨਾਲ ਖਿਲਵਾੜ ਕਰਨ ਦੇ ਰਹੀ ਹੈ। ਖਿਲਵਾੜ ਕਰਨ ਹੀ ਨਹੀਂ ਦੇ ਰਹੀ, ਸਗੋਂ ਨਿਯੋਤਾ ਪੰਜਾਬ ਸਰਕਾਰ ਨੇ ਖੁਦ ਦਿੱਤਾ ਟੈਂਡਰ ਲਾ ਕੇ ਕਿ ਆਓ ਤੁਸੀਂ ਦਵਾਈਆਂ ਦਿਓ। ਪਰ ਤੁਸੀਂ ਹੈਰਾਨ ਹੋਵੋਗੇ, Ashu Aneja ਪੱਤਰਕਾਰ ਦੇ ਇਸ ਮੰਚ ਤੇ ਅੱਜ ਖੁਲਾਸੇ ਸੁਣੋਗੇ ਇਸ ਕੰਪਨੀ ਬਾਰੇ ਕਿ ਕਿਹੜੇ-ਕਿਹੜੇ ਸਟੇਟ ਇਸ ਨੂੰ ਬੈਨ ਕਰ ਚੁੱਕੀ ਹੈ। ਸੈਂਟਰ ਸਰਕਾਰ ਇਸ ਕੰਪਨੀ ਬਾਰੇ ਬਕਾਇਦਾ ਵਾਰਨਿੰਗ ਜਾਰੀ ਕਰ ਚੁੱਕੀ ਹੈ, ਉਸ ਦੇ ਬਾਅਦ ਵੀ Punjab ਦੇ ਵਿੱਚ ਧੜੱਲੇ ਨਾਲ ਇਸ ਕੰਪਨੀ ਨੂੰ ਟੈਂਡਰ ਦਿੱਤੇ ਜਾ ਰਹੇ ਸੀ। ਇੱਥੋਂ ਤੱਕ ਕਿ ਹਸਪਤਾਲਾਂ ਦੇ ਵਿੱਚ ਇਸ ਦੀਆਂ ਦਵਾਈਆਂ ਪਹੁੰਚੀਆਂ, ਲੋਕਾਂ ਨੂੰ ਲੱਗੀਆਂ, ਲੋਕਾਂ ਦੇ ਰਿਐਕਸ਼ਨ ਵੀ ਹੋਏ ਇਸ ਦਵਾਈ ਦੇ ਚਲਦੇ। ਹੋ ਸਕਦਾ ਕਿ ਇੱਕ ਅੱਧੀ ਮੌਤ ਵੀ ਹੋਈ ਹੋਵੇ ਜਿਹੜੀ ਕਿ ਜਨਤਕ ਨਾ ਕੀਤੀ ਗਈ ਹੋਵੇ, ਪਰ ਅਸੀਂ ਇਸ ਚੀਜ਼ ਦਾ ਦਾਅਵਾ ਨਹੀਂ ਕਰਦੇ। ਪਰ ਅੱਜ ਜਿਹੜੇ ਖੁਲਾਸੇ ਕਰਾਂਗੇ ਇਸ ਕੰਪਨੀ ਦੇ ਕਿ ਆਖਰਕਾਰ ਕਿਵੇਂ Punjab ਦੇ ਵਿੱਚ ਤਬਾਹੀ ਇਸ ਕੰਪਨੀ ਨੇ ਆਪਣੀ ਦਵਾਈ ਦੇ ਨਾਲ ਮਚਾਈ ਹੈ, ਕਿਉਂਕਿ ਅਲੱਗ-ਅਲੱਗ ਸਟੇਟਾਂ ਦੇ ਵਿੱਚ ਇਸ ਕੰਪਨੀ ਦੇ ਸੈਂਪਲ ਵੱਖ-ਵੱਖ ਸਮੇਂ ਦੇ ਉੱਪਰ ਫੇਲ ਹੋਏ। ਇੱਕ ਸਟੇਟ ਨੇ ਬੈਨ ਕੀਤਾ, ਸੈਂਟਰ ਸਰਕਾਰ ਨੇ ਵਾਰਨਿੰਗ ਜਾਰੀ ਕੀਤੀ ਤੇ ਇਸ ਦੇ ਬਾਵਜੂਦ ਵੀ Punjab ਦੇ ਹਸਪਤਾਲਾਂ ਦੇ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ ਇਸ ਦੀਆਂ ਦਵਾਈਆਂ ਪਹੁੰਚਦੀ ਰਹੀਆਂ ਧੜੱਲੇ ਦੇ ਨਾਲ। ਹੈਰਾਨੀ ਤਾਂ ਉਦੋਂ ਹੋਈ ਜਦੋਂ ਬੀਤੇ ਦਿਨੀ ਚੁੱਪ ਚਪੀਤੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਤੇ ਹਸਪਤਾਲਾਂ ਤੋਂ ਦਵਾਈਆਂ ਦਾ ਬੈਚ ਵਾਪਸ ਜਿਹੜਾ ਮੰਗਾਇਆ ਗਿਆ। ਅੱਠ ਦਵਾਈਆਂ ਜਿਨ੍ਹਾਂ ਦੇ ਬੈਚ ਵਾਪਸ ਮੰਗਾਏ ਗਏ, ਅਲੱਗ-ਅਲੱਗ ਸਮੇਂ ਹਸਪਤਾਲਾਂ ਦੇ ਵਿੱਚ ਭੇਜੇ ਗਏ ਸੀਗੇ। ਉਸ ਨੋਟੀਫਿਕੇਸ਼ਨ ਨੂੰ ਲੈ ਕੇ ਚੈਨਲਾਂ ਤੇ ਬੜੀ ਚਰਚਾ ਹੋਈ। ਪ੍ਰਮੁੱਖ ਜਿਹੜੇ ਮੀਡੀਆ ਟੀਵੀ ਅਦਾਰੇ ਹੈਗੇ ਆ, ਵੈਬ ਮੀਡੀਆ ਹੈਗੀ ਆ, ਉਹਨਾਂ ਨੇ ਧੜੱਲੇ ਨਾਲ ਰੌਲਾ ਪਾਇਆ ਕਿ ਪੰਜਾਬ ਸਰਕਾਰ ਨੇ ਅੱਠ ਦਵਾਈਆਂ ਦੇ ਉੱਪਰ ਬੈਨ ਲਾ ਦਿੱਤਾ, ਪੰਜਾਬ ਸਰਕਾਰ ਦੀ ਵਾਹ ਵਾਹ ਪੱਟ ਦਿੱਤੀ। ਪਰ ਕਿਸੇ ਨੇ ਇਹ ਹਿੰਮਤ ਨਹੀਂ ਦਿਖਾਈ ਕਿ ਇਹ ਸਵਾਲ ਪੁੱਛਿਆ ਜਾਵੇ ਕਿ ਆਖਰਕਾਰ ਇਹ ਘਟੀਆ ਕਿਸਮ ਦੀਆਂ ਦਵਾਈਆਂ Punjab ਦੇ ਹਸਪਤਾਲਾਂ ਦੇ ਵਿੱਚ ਪੰਜਾਬੀਆਂ ਦੇ ਸਰੀਰਾਂ ਦੇ ਵਿੱਚ ਕਿਵੇਂ ਲੱਗ ਰਹੀਆਂ ਸੀਗੀਆਂ। ਇੱਕ UP ਦੀ ਘਟੀਆ ਕੰਪਨੀ ਕਵਾਂਗੇ ਇਸ ਨੂੰ, ਕਿਉਂਕਿ ਕਈ ਵਾਰ ਇਸ ਦੇ ਸੈਂਪਲ ਫੇਲ ਹੋ ਚੁੱਕੇ ਹੈ, ਪੰਜਾਬੀਆਂ ਦੇ ਖੂਨ ਦੇ ਵਿੱਚ ਜਾ ਕੇ ਰਿਐਕਸ਼ਨ ਕਰ ਰਹੀ ਹੈ। ਪਤਾ ਨਹੀਂ ਕਿੰਨੇ ਲੋਕਾਂ ਤੇ ਕਿੰਨਾ ਅਸਰ ਕਰ ਦਿੱਤਾ ਹੋਊਗਾ ਉਸ ਦੀਆਂ ਦਵਾਈਆਂ ਦਾ। ਆਖਰਕਾਰ ਹਸਪਤਾਲਾਂ ਦੇ ਵਿੱਚ ਪਹੁੰਚ ਕਿਵੇਂ ਗਈ? ਕਿਹੜੇ ਬਾਬੂਆਂ ਦੀ ਮਿਲੀ ਭੁਗਤ ਸੀ, ਕਿਹੜੇ ਮੰਤਰੀਆਂ ਦੀ ਮਿਲੀ ਭੁਗਤ ਸੀ, ਜਾਂ ਹੇਠਲੇ ਲੈਵਲ ਦੇ ਵਿੱਚ ਲੈਬੋਰਟਰੀਆਂ ਦੇ ਵਿੱਚ ਟੈਸਟਾਂ ਦੇ ਵਿੱਚ ਮਿਲੀ ਭੁਗਤ ਸੀ ਕਿ ਇਹ ਹਸਪਤਾਲਾਂ ਦੇ ਵਿੱਚ ਪਹੁੰਚ ਗਈ? ਸਭ ਤੋਂ ਪਹਿਲਾਂ ਉਸ ਕੰਪਨੀ ਦਾ ਨਾਮ ਲੈ ਦਿੰਨੇ ਆ। ਆ ਜਿਹੜਾ ਕੱਲ ਪੰਜਾਬ ਸਰਕਾਰ ਨੇ ਪਰਸੋਂ ਦਸ ਤਰੀਕ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ, ਉਸ ਦੇ ਵਿੱਚ ਤੁਸੀਂ ਇਸ ਨਾਮ ਨੂੰ ਧਿਆਨ ਨਾਲ ਪੜ੍ਹ ਲਓ, ਮੈਂ ਸਕਰੀਨ ਤੇ ਵੀ ਲਗਾ ਦੂੰਗਾ। ਇਹ Swaroop pharmaceutical private limited company ਹੈ। ਜਦੋਂ ਇਸ ਨੂੰ ਤੁਸੀਂ ਜਾ ਕੇ ਲੱਭਣ ਦੀ ਕੋਸ਼ਿਸ਼ ਕਰੋਗੇ ਤਾਂ ਬਹੁਤਾ ਕੁਝ ਵੈਬਸਾਈਟਾਂ ਇਸ ਕੰਪਨੀ ਦੇ ਬਾਰੇ ਨਹੀਂ ਦਿਖਾਉਣਗੀਆਂ, ਪਰ ਤੁਸੀਂ ਫਿਰ ਆਪਣੇ ਸੋਰਸਸ ਦੇ ਨਾਲ ਗੱਲ ਕਰੋਗੇ ਜਾਂ ਡੀਪ ਦੇ ਵਿੱਚ ਸਟੱਡੀ ਕਰੋਗੇ ਤਾਂ ਤੁਹਾਨੂੰ ਥੋੜਾ ਬਹੁਤਾ ਚੀਜ਼ਾਂ ਮਿਲਣੀਆਂ ਸ਼ੁਰੂ ਹੋਣਗੀਆਂ। ਤੇ ਮੈਂ ਕਾਫੀ ਇਸ ਬਾਰੇ ਲੱਭਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਜਿਹੜੀ Swaroop pharmaceutical private limited company ਹੈ, ਇਹ ਯੂਪੀ ਦੇ ਅਲੀਗੜ੍ਹ ਵਿਖੇ ਸਥਿਤ ਹੈਗੀ ਹੈ। ਤੁਸੀਂ ਦੇਖੋ, ਪੰਜਾਬ ਦੀਆਂ ਦਵਾਈਆਂ ਯੂਪੀ ਤੋਂ ਆ ਰਹੀਆਂ। ਯੂਪੀ ਦੇ ਅਲੀਗੜ੍ਹ ਦੇ ਵਿੱਚ ਇਹ ਫੈਕਟਰੀ ਲੱਗੀ ਹੋਈ ਹੈ। ਪਤਾ ਨਹੀਂ ਕਿਹੋ ਜਿਹੀ ਫੈਕਟਰੀ ਹੈਗੀ ਹੈ ਜਿੱਥੇ ਕਿ ਨੋਰਮਲ ਸਲਾਈਨ ਜਾਂ ਆਪਾਂ ਕੀ ਜਿਸ ਨੂੰ ਸੋਡੀਅਮ ਕਲੋਰਾਈਡ ਕਿਹਾ ਜਾਂਦਾ ਹੈ, ਨੋਰੀਅਮ ਜਿਹੜਾ ਸਲਾਈਨ ਸੋਡੀਅਮ ਕਲੋਰਾਈਡ ਦੇ ਦੋ ਬੈਚ ਵਾਪਸ ਮੰਗਾਏ ਗਏ। ਪੰਜਾਬ ਦੇ ਹਸਪਤਾਲਾਂ ਦੇ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ ਪਹੁੰਚ ਚੁੱਕੇ ਸੀ, ਕਈਆਂ ਮਰੀਜ਼ਾਂ ਨੂੰ ਲੱਗ ਚੁੱਕੇ ਸੀਗੇ। ਅਕਸਰ ਸੋਡੀਅਮ ਕਲੋਰਾਈਡ ਕੀ ਹੁੰਦਾ ਕਿ ਫਲੂਇਡ ਹੁੰਦਾ, ਜਦੋਂ ਬੋਡੀ ਦੇ ਵਿੱਚ ਇਲੈਕਟ੍ਰੋਲਾਈਟ ਤੁਹਾਡੇ ਖਤਮ ਹੋ ਜਾਂਦੇ ਆ ਜਾਂ ਲੂਜ਼ ਹੋ ਜਾਂਦੇ ਆ, ਲੂਜ਼ ਮੋਸ਼ਨ ਕਰਕੇ, ਵੋਮਟਿੰਗ ਕਰਕੇ, ਅਜਿਹੀਆਂ ਬਿਮਾਰੀਆਂ ਕਰਕੇ ਜਾਂ ਹੋਰ ਵੀ ਕਿਸੇ ਕਾਰਨਾਂ ਕਰਕੇ, ਤਾਂ ਉਸ ਤੋਂ ਬਾਅਦ ਸੋਡੀਅਮ ਕਲੋਰਾਈਡ ਇੱਕ ਆਮ ਹਸਪਤਾਲਾਂ ਦੇ ਵਿੱਚ ਦਿੱਤਾ ਜਾਣ ਵਾਲਾ ਫਲੂਇਡ ਹੈ, ਤਾਂ ਜੋ ਤੁਹਾਡੇ ਬੋਡੀ ਦਾ ਇਲੈਕਟ੍ਰੋਲਾਈਟ ਵਾਪਸ ਲਿਆਂਦੇ ਜਾਣ, ਤੁਹਾਡਾ ਐਨਰਜੀ ਲੈਵਲ ਬਣਿਆ ਰਵੇ। ਸਿਪਰੋਫਲੋਕਸਿਨ ਦੇ ਦੋ ਬੈਚ ਜਿਹੜੇ ਉਹ ਵਾਪਸ ਗਏ ਆ ਤੇ ਡੈਕਸਟਰੋਜ਼ ਇਸ ਦਾ ਇੱਕ ਬੈਚ ਹੈ ਜਿਹੜਾ ਵਾਪਸ ਗਿਆ। ਹਸਪਤਾਲਾਂ ਨੂੰ ਆਰਡਰ ਦਿੱਤੇ ਹੈ। ਇਹ Swaroop pharmaceutical limited private limited company ਇਸ ਨੂੰ ਬਣਾਉਂਦੀ ਹੈ, ਹਸਪਤਾਲਾਂ ਦੇ ਵਿੱਚ ਪਹੁੰਚਾਉਂਦੀ ਹੈ। ਆਖਰਕਾਰ ਸਭ ਤੋਂ ਪਹਿਲਾਂ ਗੱਲ ਕਰਦੇ ਹੈਗੇ ਆ ਸਵਰੂਪ ਫਾਰਮਾਸਿਊਟੀਕਲ ਲਿਮਟਿਡ ਕੰਪਨੀ। ਸਭ ਤੋਂ ਪਹਿਲਾ ਸਵਾਲ ਹੈ ਕਿ ਆਖਰਕਾਰ ਇਹ ਹਸਪਤਾਲਾਂ ਦੇ ਵਿੱਚ ਪਹੁੰਚ ਕਿਵੇਂ ਗਈ ਖਰਾਬ ਦਵਾਈ? ਕਿਉਂਕਿ ਇੱਕ ਸਟੈਂਡਰਡ ਪ੍ਰੋਸੀਜਰ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਹਸਪਤਾਲਾਂ ਦੇ ਵਿੱਚ ਕਿਹੜੀ-ਕਿਹੜੀ ਦਵਾਈ ਦੀ ਲੋੜ ਹੈ, ਡਾਕਟਰਾਂ ਤੋਂ ਪੁੱਛਿਆ ਜਾਂਦਾ ਹੈ, ਐਸਐਮਓ ਤੋਂ ਪੁੱਛਿਆ ਜਾਂਦਾ ਹੈ, ਲਿਸਟਾਂ ਬਣਦੀ ਹੈ। ਉਸ ਤੋਂ ਬਾਅਦ ਫਿਰ ਸਰਕਾਰ ਕੋਲ ਉਹ ਸਾਰਾ ਡਾਟਾ ਹੈਲਥ ਡਿਪਾਰਟਮੈਂਟ ਕੋਲ ਪਹੁੰਚਦਾ ਹੈ। ਬਕਾਇਦਾ ਉਸ ਡਾਟੇ ਤੋਂ ਬਾਅਦ ਟੈਂਡਰ ਫਲੋਟ ਕੀਤੇ ਜਾਂਦੇ ਆ। ਟੈਂਡਰ ਫਲੋਟ ਕਰਨ ਤੋਂ ਬਾਅਦ ਜਿਹੜੀ ਸਭ ਤੋਂ ਘੱਟ ਲੱਗਦੀ ਹੈ ਸਰਕਾਰ ਨੂੰ ਕਿ ਹਾਂ, ਇੱਥੇ ਵੈਲਿਊ ਸਾਨੂੰ ਸਹੀ ਮਿਲ ਰਹੀ ਹੈਗੀ ਹੈ, ਤਾਂ ਉਸ ਫਾਰਮਾਸਿਊਟੀਕਲ ਕੰਪਨੀ ਨੂੰ ਆਰਡਰ ਦੇ ਦਿੱਤਾ ਜਾਂਦਾ ਹੈ। ਉਸ ਆਰਡਰ ਤੋਂ ਬਾਅਦ ਉਹ ਵੇਅਰ ਹਾਊਸ ਦੇ ਵਿੱਚ ਪਹੁੰਚਦਾ ਹੈ। ਉਸ ਤੋਂ ਬਾਅਦ ਬਕਾਇਦਾ ਉਹਨਾਂ ਦੇ ਟੈਸਟ ਕੀਤੇ ਜਾਂਦੇ, ਲੈਬੋਰੇਟਰੀ ਟੈਸਟ ਕੀਤੇ ਜਾਂਦੇ, ਲੈਬ ਦੇ ਵਿੱਚ ਟੈਸਟ ਕੀਤੇ ਜਾਂਦੇ ਹੈਗੇ ਆ, ਸੈਂਪਲ ਭਰੇ ਜਾਂਦੇ ਹੈਗੇ ਆ। ਜਦੋਂ ਸੈਂਪਲ ਦੀ ਰਿਪੋਰਟ ਓਕੇ ਆਉਂਦੀ ਹੈ, ਉਸ ਤੋਂ ਬਾਅਦ ਹੀ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਵਰਤਣ ਦੇ ਹੁਕਮ ਹੁੰਦੇ ਆ। ਹੁਣ ਪਹਿਲਾ ਸਵਾਲ ਇੱਥੇ ਇਹ ਬਣਦਾ ਕਿ ਇਸ ਨੋਟੀਫਿਕੇਸ਼ਨ ਦੇ ਵਿੱਚ ਇਹ ਲਿਖਿਆ ਹੋਇਆ ਕਿ ਇਨਫੈਕਸ਼ਨ, ਆਪਾਂ ਕਹੀਏ ਕਿ ਰਿਐਕਸ਼ਨ ਦੇਖੇ ਗਏ। ਹਾਲਾਂਕਿ ਹੁਣ ਰਿਐਕਸ਼ਨ ਤਾਂ ਕਈ ਤਰ੍ਹਾਂ ਦੇ ਹੋ ਸਕਦੇ ਆ, ਕਿਸੇ ਦੀ ਬੋਡੀ ਤੇ ਧੱਫੜ ਹੋ ਸਕਦੇ ਆ, ਸਾਹ ਲੈਣ ਦੇ ਵਿੱਚ ਕਿਸੇ ਨੂੰ ਦਿੱਕਤ ਹੋ ਸਕਦੀ ਹੈ, ਕਈ ਵਾਰ ਹਾਰਟ ਫੇਲਿਅਰ ਦਾ ਵੀ ਖਤਰਾ ਬਣ ਜਾਂਦਾ ਹੈਗਾ।
ਬਹੁਤ ਸਮੱਸਿਆਵਾਂ ਆ ਸਕਦੀਆਂ, ਚਿਹਰਾ ਲਾਲ ਹੋ ਸਕਦਾ ਹੈਗਾ, ਕਈ ਤਰ੍ਹਾਂ ਦੀਆਂ ਸਮੱਸਿਆਵਾਂ, ਰਿਐਕਸ਼ਨ ਤਾਂ ਕਈ ਤਰ੍ਹਾਂ ਦਾ ਹੋ ਸਕਦਾ ਹੈ। ਉਸ ਤਰ੍ਹਾਂ ਦੇ ਰਿਐਕਸ਼ਨ ਨੋਟ ਕੀਤੇ ਗਏ, ਜਿਸ ਤੋਂ ਬਾਅਦ ਇਸ ਮੈਡੀਸਨ ਨੂੰ ਹਸਪਤਾਲ ਦੇ ਵਿੱਚੋਂ ਵਾਪਸ ਮੰਗਾਇਆ ਗਿਆ। ਕੁਝ ਨਹੀਂ ਦੱਸਿਆ ਗਿਆ ਕਿਸ ਤਰ੍ਹਾਂ ਦੇ ਰਿਐਕਸ਼ਨ ਕੀਤੇ ਸੀਗੇ ਇਸ ਨੇ, ਕਿਹੜੇ ਸਟੈਂਡਰਡ ਫੇਲ ਸੀਗੇ, ਕਿਹੜੇ ਮਾਪਦੰਡ ਜਿਹੜੇ ਪੂਰੇ ਨਹੀਂ ਕਰਦੇ ਸੀਗੇ, ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਐਕਸ਼ਨ ਤੁਸੀਂ ਲੈਣ ਜਾ ਰਹੇ ਹੋ। ਤੇ ਹੁਣ ਸਵਾਲ ਇੱਥੇ ਇਹ ਬਣਦਾ ਕਿ ਹਸਪਤਾਲਾਂ ਦੇ ਵਿੱਚ ਕਿਵੇਂ ਪਹੁੰਚ ਗਈ, ਕਿਉਂਕਿ ਤੁਸੀਂ ਤਾਂ ਇੱਕ ਪ੍ਰੋਸੀਜਰ ਫੋਲੋ ਕਰਨਾ ਹੁੰਦਾ ਹੈ, ਬਕਾਇਦਾ ਟੈਸਟਿੰਗ ਹੁੰਦੀ ਹੈ ਕਿ ਬਿਨਾਂ ਲੈਬ ਟੈਸਟ ਕੀਤੇ, ਬਿਨਾਂ ਸੈਂਪਲ ਲਏ ਤੁਸੀਂ ਇਸ ਨੂੰ ਹਸਪਤਾਲਾਂ ਦੇ ਵਿੱਚ ਭੇਜ ਦਿੱਤਾ। ਇੰਨਾ ਭਰੋਸਾ ਤੁਸੀਂ ਉਸ ਕੰਪਨੀ Swaroop pharmaceutical medical limited ਤੇ ਕਰ ਲਿਆ, ਪ੍ਰਾਈਵੇਟ ਲਿਮਟਿਡ ਤੇ ਕਰ ਲਿਆ ਕਿ ਉਹ ਬਹੁਤ ਵਧੀਆ ਕੰਪਨੀ ਤੁਹਾਡੇ ਹਸਪਤਾਲਾਂ ਦੇ ਵਿੱਚ ਜਾ ਕੇ ਜਾਦੂ ਕਰ ਦੂਗੀ ਤੇ ਮਰੀਜ਼ਾਂ ਨੂੰ ਠੀਕ ਠਾਕ ਕਰੂਗੀ। ਜਿਹੜੀ ਕੰਪਨੀ ਪਹਿਲਾਂ ਹੀ ਇੱਕ ਸਟੇਟ ਦੇ ਵਿੱਚ ਬਲੈਕ ਲਿਸਟ ਹੋ ਚੁੱਕੀ ਹੋਵੇ ਤਿੰਨ ਸਾਲ ਦੇ ਲਈ, ਕੇਂਦਰ ਸਰਕਾਰ ਉਸ ਵਾਸਤੇ ਗਾਈਡਲਾਈਨ ਜਾਰੀ ਕਰਦੀ ਹੋਵੇ। ਹੁਣ ਮੈਂ ਤੁਹਾਨੂੰ ਕੁਝ ਅੰਕੜੇ ਦਿਖਾਉਣਾ ਤੇ ਝਾਤ ਮਰਵਾਉਣਾ ਕਿ ਕਦੋਂ ਕਦੋਂ ਇਸ ਕੰਪਨੀ ਨੂੰ ਬੈਨ ਕੀਤਾ ਗਿਆ। ਮੇਰੇ ਹੱਥ ਕਈ ਰਿਪੋਰਟਾਂ ਲੱਗੀਆਂ ਹੈਗੀਆਂ। ਤੇ ਫਿਰ ਤੁਹਾਨੂੰ ਮੈਂ ਦੱਸ ਰਿਹਾ ਸੀ ਮਿਜ਼ੋਰਮ ਬਾਰੇ, ਜਿੱਥੇ ਕਿ ਇਹ ਸਵਰੂਪ ਫਾਰਮਾਸਿਊਟੀਕਲ ਆਪਣੀ ਡਰੱਗ ਸਪਲਾਈ ਕਰਦੀ ਸੀ। ਦੋ ਹਜ਼ਾਰ ਬਾਈ ਅਕਤੂਬਰ ਦੇ ਵਿੱਚ ਸ਼ੱਕ ਹੁੰਦਾ ਹੈ ਮਿਜ਼ੋਰਮ ਸਰਕਾਰ ਨੂੰ ਦਵਾਈਆਂ ਦੇ ਉੱਪਰ, ਉਹ ਫਿਰ ਸੈਂਪਲ ਭਰੇ ਜਾਂਦੇ ਆ ਡਰੱਗ ਕੰਟਰੋਲ ਡਿਪਾਰਟਮੈਂਟ ਜਿਹੜਾ ਮਿਜ਼ੋਰਮ ਦਾ ਹੈ, ਤੇ ਉੱਥੋਂ ਦੀ ਜਿਹੜੀ ਰੀਜਨਲ ਡਰੱਗ ਟੈਸਟਿੰਗ ਲੈਬੋਰੇਟਰੀ ਹੈ, ਉੱਥੇ ਇਹ ਸੈਂਪਲ ਲਏ ਜਾਂਦੇ ਆ। ਤੇ ਸੈਂਪਲ ਕਾਦਾ? ਆਰਐਲ ਦਾ, ਪੰਜ ਸੌ ਸੋਡੀਅਮ ਲੈਕਟੇਟ ਦਾ, ਕਿਉਂਕਿ ਫਲੂਇਡ ਹੈ ਜਿਹੜੇ ਉਹ ਸਪਲਾਈ ਕੀਤੇ ਜਾ ਰਹੇ ਸੀਗੇ। ਤੇ ਸੈਂਪਲ ਦੇ ਵਿੱਚ ਕੀ ਹੁੰਦਾ ਹੈ? ਬੈਕਟੀਰੀਅਲ ਐਂਡੋਟੌਕਸਿਨ ਤੇ ਸਟੈਰਿਲਿਟੀ। ਮਤਲਬ ਜੇਕਰ ਆਸਾਨ ਭਾਸ਼ਾ ਦੇ ਵਿੱਚ ਸਮਝੀਏ, ਕੁਝ ਬੈਕਟੀਰੀਆ ਤੇ ਕੁਝ ਇਨਫੈਕਸ਼ਨ ਇਹਨਾਂ ਦੇ ਵਿੱਚ ਪਾਈ ਗਈ। ਆਪਾਂ ਕੀ ਕਿ ਪਹਿਲਾ ਹੀ ਮਰੀਜ਼ ਜਿਹੜਾ ਤੜਫ ਤੜਫ ਕੇ ਇਨਫੈਕਸ਼ਨ ਕਰਕੇ ਜਾਂਦਾ ਤੇ ਇਹਨਾਂ ਵਿੱਚ ਪਹਿਲਾਂ ਹੀ ਬੈਕਟੀਰੀਆ ਤੇ ਇਨਫੈਕਸ਼ਨ ਪਾਈ ਜਾਂਦੀ ਹੈ, ਜਿਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਇੱਕ ਗਾਈਡਲਾਈਨ ਬਕਾਇਦਾ ਜਾਰੀ ਕੀਤੀ ਜਾਂਦੀ, ਹਸਪਤਾਲਾਂ ਦੇ ਵਿੱਚ ਮਨਾ ਕਰ ਦਿੱਤਾ ਜਾਂਦਾ ਇਸ ਦਵਾਈ ਨੂੰ ਇਸਤੇਮਾਲ ਕਰਨ ਦੇ ਲਈ। ਇਸ ਤੋਂ ਬਾਅਦ ਫਿਰ ਉੜੀਸਾ ਸਰਕਾਰ ਵੀ ਕੁਝ ਸੈਂਪਲ ਭਰਵਾਉਂਦੀ ਹੈ। ਸੈਂਟਰਲ ਲੈਬੋਰੇਟਰੀ ਦੇ ਥਰੂ ਇਹ ਸੈਂਪਲ ਭਰੇ ਜਾਂਦੇ ਹੈ, ਜਿਸ ਦੇ ਵਿੱਚ ਆਰ ਐਲ ਪੰਜ ਸੌ ਦਾ ਸੈਂਪਲ ਲਿਆ ਜਾਂਦਾ ਹੈ ਬਕਾਇਦਾ। ਉਸ ਤੋਂ ਬਾਅਦ ਇਹ ਜਿਹੜੀ ਸੀਡੀਐਲ, ਇਹ ਸੈਂਟਰਲ, ਇੱਕ ਤਾਂ ਪਹਿਲਾਂ ਮਿਜ਼ੋਰਮ ਦੇ ਵਿੱਚ ਰੀਜਨਲ ਲੈਬੋਰੇਟਰੀ ਨੇ ਟੈਸਟ ਕੀਤਾ ਸੀ, ਫਿਰ ਸੈਂਟਰਲ ਲੈਬੋਰੇਟਰੀ ਨੇ ਟੈਸਟ ਕੀਤਾ ਇਸ ਦਾ। ਸੀਡੀਐਲ ਕੋਲਕਾਤਾ ਦੇ ਵਿੱਚ ਬਕਾਇਦਾ ਇੱਥੇ ਟੈਸਟ ਕੀਤਾ ਗਿਆ। ਡਰੱਗ ਕੰਟਰੋਲ ਕੰਟਰੋਲ ਡਿਪਾਰਟਮੈਂਟ ਜਿਹੜਾ ਓਡੀਸ਼ਾ ਵੱਲੋਂ ਇਸ ਦੇ ਸੈਂਪਲ ਭਰਵਾਏ ਗਏ। ਆਰ ਐਲ ਪੰਜ ਸੌ ਇੱਥੇ ਸੋਡੀਅਮ ਲੈਕਟੇਟ ਦਾ ਸੈਂਪਲ ਭਰਿਆ ਗਿਆ। ਆਰ ਐਲ ਪੰਜ ਸੌ ਦੂਸਰਾ ਬੈਚ ਵੀ ਇਸ ਦਾ ਫੇਲ ਪਾਇਆ ਗਿਆ, ਤੀਸਰਾ ਬੈਚ ਵੀ ਇਸ ਦਾ ਫੇਲ ਪਾਇਆ ਗਿਆ, ਚੌਥਾ ਬੈਚ ਵੀ ਇਸ ਦਾ ਜਿਹੜਾ ਐਨ ਐਸ ਦਾ ਸੋਡੀਅਮ ਕਲੋਰਾਈਡ ਇੰਜੈਕਸ਼ਨ ਹੈ, ਉਸ ਦਾ ਵੀ ਬੈਚ ਫੇਲ ਪਾਇਆ ਗਿਆ, ਉਸ ਦੇ ਵਿੱਚ ਬੈਕਟੀਰੀਅਲ ਐਂਡੋਟੌਕਸਿਨ ਪਾਏ ਗਏ। ਤਾਂ ਫਿਰ ਇਸ ਤਰੀਕੇ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਚਾਰ ਬੈਚ ਜਿਹੜੇ ਇਸ ਕੰਪਨੀ ਦੇ ਉੜੀਸਾ ਦੇ ਵਿੱਚ ਫੇਲ ਹੋਏ, ਮਿਜ਼ੋਰਮ ਤੋਂ ਬਾਅਦ ਉੜੀਸਾ ਦੇ ਵਿੱਚ ਫੇਲ ਹੋਏ। ਫਿਰ ਤਿੰਨ ਸਾਲ ਦੇ ਲਈ ਉੜੀਸਾ ਸਰਕਾਰ ਵੱਲੋਂ ਇਸ ਕੰਪਨੀ ਨੂੰ ਬਲੈਕ ਲਿਸਟ ਕਰ ਦਿੱਤਾ ਗਿਆ। ਹਾਲਾਂਕਿ ਇਸ ਦੇ ਨਾਲ ਦੂਸਰੀ ਕੰਪਨੀ ਤੋਂ ਜਵਾਬ ਮੰਗਿਆ ਗਿਆ, ਪਰ ਇਸ ਕੰਪਨੀ ਨੂੰ ਜਵਾਬ ਦੇ ਲਾਇਕ ਵੀ ਨਹੀਂ ਸਮਝਿਆ ਗਿਆ ਕਿ ਜਵਾਬ ਪੁੱਛਿਆ ਜਾਵੇ ਕਿ ਅਜਿਹਾ ਕਿਉਂ ਕੀਤਾ। ਉਹਨਾਂ ਨੂੰ ਤਾਂ ਸਿੱਧਾ ਬਲੈਕ ਲਿਸਟ ਇਸ ਕੰਪਨੀ ਨੂੰ, ਸਵਰੂਪ ਫਾਰਮਾਸਿਊਟੀਕਲ ਜਿਹੜੀ ਹੈਗੀ ਹੈ ਪੰਜਾਬ ਦੇ ਵਿੱਚ UP ਦੀ ਕੰਪਨੀ ਡਰੱਗ ਸਪਲਾਈ ਕਰ ਰਹੀ ਹੈ, ਉਸ ਨੂੰ ਤਾਂ ਉੜੀਸਾ ਦੇ ਵਿੱਚ ਬੈਨ ਕਰ ਦਿੱਤਾ ਗਿਆ। ਫਿਰ ਉਸ ਤੋਂ ਬਾਅਦ ਕੀ ਹੁੰਦਾ? ਉਸ ਤੋਂ ਬਾਅਦ ਫਿਰ ਕੇਂਦਰ ਸਰਕਾਰ ਦੀ ਆਪਾਂ ਕਹੀਏ ਕਿ ਜਿਹੜੀ ਸੈਂਟਰਲ ਡਰੱਗ ਕੰਟਰੋਲਰ ਆਰਗੇਨਾਈਜੇਸ਼ਨ ਹੈ, ਉਸ ਵੱਲੋਂ ਪਚਵੰਜਾ ਦਵਾਈਆਂ ਦੀ, ਪੰਜਾਹ ਪਚਵੰਜਾ ਦਵਾਈਆਂ ਦੀ ਲਿਸਟ ਜਾਰੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਉੜੀਸਾ ਦੇ ਬੈਨ ਤੋਂ ਬਾਅਦ ਦੋ ਵਾਰੀ ਵੱਖ-ਵੱਖ ਸਮੇਂ ਦੇ ਵਿੱਚ Standard Central Drug Controller Organisation, ਜਿਹੜੀ ਕਿ ਸੈਂਟਰ ਦੇ ਅਧੀਨ ਆਉਂਦੀ ਹੈ, ਉਹਨਾਂ ਵੱਲੋਂ ਵੱਖ-ਵੱਖ ਸਮੇਂ ਦੇ ਵਿੱਚ ਪਹਿਲਾਂ ਜਨਵਰੀ ਦੇ ਵਿੱਚ ਲਗਭਗ ਤੇਰਾਂ ਸੌ ਅਠਤਾਲੀ ਸੈਂਪਲ ਲਏ ਜਾਂਦੇ ਹੈਗੇ ਆ। ਫਿਰ ਉਸ ਤੋਂ ਬਾਅਦ ਜਿਨ੍ਹਾਂ ਚੋਂ ਬਾਰਾਂ ਸੌ ਇਕਿਆਸੀ ਤਾਂ ਸਹੀ ਹੁੰਦੇ ਆ, ਪਰ ਸਤਾਹਠ ਸੈਂਪਲ ਉਸ ਦੇ ਵਿੱਚ ਫੇਲ ਹੁੰਦੇ ਆ। ਤੇ ਉੱਥੇ ਵੀ ਇਹ ਜਿਹੜੀ ਮਹਾਰਥੀ ਸਵਰੂਪ ਫਾਰਮਾਸਿਊਟੀਕਲ ਹੈਗੀ ਹੈ, ਇਸ ਦੇ ਕੱਲੇ ਦੇ ਚਾਰ ਸੈਂਪਲ ਫੇਲ ਹੋ ਜਾਂਦੇ ਆ, ਜਿਹੜੇ ਕਿ ਕਲਕੱਤਾ ਤੇ ਕਰਮਵਾਰ ਆਪਾਂ ਕੀ ਕੀ ਗੁਹਾਟੀ ਦੀ ਜਿਹੜੀ ਸੈਂਟਰ ਲੈਬੋਰਟਰੀ ਹੈਗੀ ਆ, ਉੱਥੇ ਟੈਸਟ ਕੀਤੇ ਗਏ ਸੀਗੇ ਤੇ ਉੱਥੇ ਵੀ ਐਨਐਸ ਆਰਐਲ ਇਹੀ ਫੇਲ ਹੁੰਦੇ ਆ। ਇਹ ਖਾਸ ਕਰਕੇ ਚਾਰ ਚਾਰ ਇੱਕੋ ਕੰਪਨੀ ਦੇ ਸੈਂਪਲ ਫੇਲ ਹੋ ਗਏ, ਆਰਐਲ ਤੇ ਐਨਐਸ, ਜਿਹੜਾ ਕਿ ਆਮ ਜੀਵਨ ਜਾਂ ਜਨ ਜੀਵਨ ਕਹਿ ਲਈਏ ਆਪਾਂ, ਸੇਵ ਕਰਨ ਵਾਲਾ ਲਾਈਫ ਸੇਵਿੰਗ ਇੰਜੈਕਸ਼ਨ ਹੈ, ਫਲੂਇਡ ਹੈ, ਉਸ ਦੇ ਸੈਂਪਲ ਫੇਲ ਹੋ ਰਹੇ ਹੈ। ਇੰਨੇ ਮਾੜੇ ਹਾਲਾਤ ਇਸ ਕੰਪਨੀ ਦੇ। ਤੇ ਜਨਵਰੀ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਫੇਲ ਹੁੰਦੇ ਆ, ਫਿਰ ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਫਿਰ ਸੈਂਪਲ ਆਰਐਲ ਤੇ ਐਨਐਸ ਦੇ ਫੇਲ ਹੋ ਜਾਂਦੇ ਆ, ਜਿਸ ਤੋਂ ਬਾਅਦ ਬਕਾਇਦਾ ਸੈਂਟਰ ਸਰਕਾਰ ਵੱਲੋਂ, ਕੇਂਦਰ ਵੱਲੋਂ ਇਹਨਾਂ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਕਿ ਅਜਿਹੀ ਮੈਡੀਸਨ ਜਾਂ ਇਸ ਕੰਪਨੀ ਦੀਆਂ ਦਵਾਈਆਂ ਨਾ ਯੂਜ਼ ਕੀਤੀਆਂ ਜਾਣ। ਪਰ ਆਪਣੀ ਸਰਕਾਰ ਮਹਾਰਥੀ ਤਾਂ ਆਪਣੀ ਸਰਕਾਰ, ਹੁਣ ਬੈਠੇ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਉਸੇ ਕੰਪਨੀਆਂ ਦੀ ਦਵਾਈਆਂ ਹਸਪਤਾਲਾਂ ਦੇ ਵਿੱਚ ਸਪਲਾਈ ਹੋ ਰਹੀਆਂ ਤੇ ਸ਼ਰੇਆਮ ਧੜੱਲੇ ਦੇ ਨਾਲ ਵਰਤੀਆਂ ਜਾ ਰਹੀਆਂ। ਤਾਂ ਹੁਣ ਸਵਾਲ ਇੱਥੇ ਵੱਡੇ ਖੜੇ ਹੋ ਰਹੇ ਆ ਕਿ ਇੰਨੀਆਂ ਖਾਮੀਆਂ ਜਦੋਂ ਵੱਖ-ਵੱਖ ਸਮੇਂ ਦੇ ਵਿੱਚ ਪਾਈਆਂ ਗਈਆਂ ਤਾਂ ਉਸ ਦੇ ਬਾਵਜੂਦ ਇਸ ਕੰਪਨੀ ਦੇ ਕੋਲ ਟੈਂਡਰ ਕਿਵੇਂ ਚਲੇ ਗਏ? ਵਧੀਆ ਬ੍ਰਾਂਡਡ ਕੰਪਨੀਆਂ ਜਾਂ ਜਿਨ੍ਹਾਂ ਨੂੰ ਕਹੀਏ ਕਿ ਬਾਜ਼ਾਰ ਦੇ ਵਿੱਚ ਇੱਕ ਚੰਗੀ ਵੈਲਿਊ ਮਿਲਦੀ ਹੈ, ਉਹਨਾਂ ਕੰਪਨੀਆਂ ਨੂੰ ਕੀ ਟੈਂਡਰ ਨਹੀਂ ਦਿੱਤੇ ਜਾ ਸਕਦੇ ਸੀਗੇ? ਕੀ ਵੱਡੇ ਅਧਿਕਾਰੀ ਆਪਣੇ ਲੈਵਲ ਦੇ ਉੱਪਰ ਕੰਪਰੋਮਾਈਜ਼ ਹੁੰਦੇ ਆ ਜਾਂ ਤੁਹਾਡੇ ਲੈਬ ਕੰਪਰੋਮਾਈਜ਼ ਹੋ ਕੇ ਟੈਸਟ ਉੱਥੇ ਕੀਤੇ ਜਾਂਦੇ ਆ। ਸਵਾਲ ਇੱਥੇ ਇਹ ਖੜੇ ਹੁੰਦੇ ਆ ਕਿ ਆਖਰਕਾਰ ਕੀ ਤੁਸੀਂ ਇਹਨਾਂ ਦੇ ਟੈਸਟ ਕੀਤੇ ਸੀਗੇ? ਜੇਕਰ ਅਲਰਟ ਵੀ ਤੁਸੀਂ ਮਿਸ ਕਰ ਦਿੱਤਾ ਕੇਂਦਰ ਸਰਕਾਰ ਦਾ, ਉੜੀਸਾ ਸਰਕਾਰ ਦੇ ਇਹਨਾਂ ਨੂੰ ਬੈਨ ਕੀਤਾ, ਉਹ ਵੀ ਤੁਸੀਂ ਮਿਸ ਕਰ ਦਿੱਤਾ, ਮਿਜ਼ੋਰਮ ਸਰਕਾਰ ਨੇ ਪਾਬੰਦੀਆਂ ਲਾਈਆਂ, ਤੁਸੀਂ ਉਹ ਵੀ ਮਿਸ ਕਰ ਦਿੱਤੀਆਂ। ਹਾਲਾਂਕਿ ਕਰਨਾਟਕਾ ਦੇ ਵਿੱਚ ਵੀ ਇਸ ਨੂੰ ਲੈ ਕੇ ਟੈਸਟਿੰਗ ਕੀਤੀ ਗਈ ਸੀ। ਚਲੋ, ਵੱਖ-ਵੱਖ ਸਰਕਾਰਾਂ ਨੇ ਇਹਨਾਂ ਨੂੰ ਲੈ ਕੇ ਪਾਬੰਦੀਆਂ ਲਗਾਈਆਂ, ਤੁਸੀਂ ਮਿਸ ਕਰ ਦਿੱਤੀਆਂ, ਪਰ ਜਿਹੜਾ ਆਪਣਾ ਸਟੈਂਡਰਡ ਆਪਰੇਸ਼ਨ ਹੈਗਾ, ਕਿ ਤੁਸੀਂ ਉਸ ਨੂੰ ਵੀ ਫੋਲੋ ਨਹੀਂ ਕੀਤਾ ਕਿ ਬਕਾਇਦਾ ਸੈਂਪਲ ਹਸਪਤਾਲਾਂ ਦੇ ਵਿੱਚੋਂ ਪਹੁੰਚਾਉਣ ਤੋਂ ਪਹਿਲਾਂ ਸੈਂਪਲ ਲਿਆ ਜਾਂਦਾ ਹੈਗਾ, ਜਾਂ ਤੁਹਾਡੀ ਜਿਹੜੀ ਖਰੜ ਲੈਬੋਰਟਰੀ ਹੈਗੀ ਉਹ ਕੰਪਰੋਮਾਈਜ਼ ਹੋ ਰਹੀ ਹੈ, ਉੱਥੇ ਬੈਠੇ ਅਧਿਕਾਰੀ ਰਿਸ਼ਵਤਾਂ ਲੈ ਕੇ ਸੈਂਪਲ ਪਾਸ ਕਰ ਰਹੇ? ਜੇਕਰ ਤੁਸੀਂ ਸੈਂਪਲ ਭਰਵਾਏ ਸੀਗੇ, ਜੇਕਰ ਸੈਂਪਲ ਨਹੀਂ ਭਰਵਾਏ ਸੀ ਤਾਂ ਕਿਹੜੇ ਆਈਏਐਸ, ਕਿਹੜੇ ਵੱਡੇ ਅਧਿਕਾਰੀ ਨੇ ਸਾਈਨ ਕੀਤੇ ਸੀ ਉਸ ਟੈਂਡਰ ਪ੍ਰੋਸੀਜਰ ਦੇ ਉੱਪਰ? ਉਸ ਤੋਂ ਬਾਅਦ ਉਹਨੂੰ ਕਿਹਾ ਹੋਊਗਾ ਕਿ ਅਸੀਂ ਸੈਂਪਲ ਨਹੀਂ ਭਰਵਾਵਾਂਗੇ, ਟੇਬਲ ਥੱਲੋਂ ਕਰੋੜ, ਦੋ ਕਰੋੜ ਰੁਪਏ, ਪੰਜ ਕਰੋੜ ਰੁਪਏ, ਦਸ ਕਰੋੜ ਰੁਪਏ ਦੇ ਦਿਓ। ਇਹ ਸਵਾਲ ਬਹੁਤ ਵੱਡੇ ਸਿਹਤ ਤੰਤਰ ਉੱਪਰ ਖੜੇ ਹੋ ਰਹੇ, ਕਿਉਂਕਿ ਤੁਸੀਂ ਪੰਜਾਬ ਦੀਆਂ ਜਾਨਾਂ ਦੇ ਨਾਲ ਖਿਲਵਾੜ ਕਰ ਰਹੇ ਹੋ। ਸਿਹਤ ਮੰਤਰੀ ਸਾਹਿਬ, ਤੁਸੀਂ ਤਾਂ ਸਿਹਤ ਮੰਤਰੀ ਹੋ, ਮੈਂ ਤੁਹਾਨੂੰ ਮੈਸੇਜ ਪਾਇਆ ਹੋਇਆ, ਤੁਸੀਂ ਸ਼ਾਇਦ ਦੇਖ ਲਓ ਤੇ ਰਿਪਲਾਈ ਕਰ ਦਿਓ, ਉਸ ਚੀਜ਼ ਦਾ ਜਵਾਬ ਦੇ ਦਿਓ ਕਿ ਪੰਜਾਬ ਦੀ ਜਨਤਾ ਨੂੰ ਇਹ ਵੀ ਦੱਸ ਦਿਓ ਕਿ ਤੁਸੀਂ ਇਹਨਾਂ ਦੇ ਸੈਂਪਲ ਭਰਵਾਏ ਸੀ ਕਿ ਨਹੀਂ ਭਰਵਾਏ ਸੀ। ਜੇਕਰ ਭਰਵਾਏ ਸੀ, ਫਿਰ ਹਸਪਤਾਲਾਂ ਦੇ ਵਿੱਚ ਫੇਲ ਹੋਣ ਤੋਂ ਬਾਅਦ ਕਿਵੇਂ ਪਹੁੰਚ ਗਈਆਂ? ਕਿਉਂਕਿ ਇਨਫੈਕਸ਼ਨ ਤਾਂ ਸੀਗੀ ਇਹਨਾਂ ਦੇ ਵਿੱਚ, ਬੈਕਟੀਰੀਅਲ ਐਂਟੋਟੌਕਸਿਨ ਤਾਂ ਇਹ ਪਾਈਆਂ ਗਈਆਂ, ਤੇ ਕਿਵੇਂ ਹਸਪਤਾਲਾਂ ਦੇ ਵਿੱਚ ਪਹੁੰਚ ਗਈਆਂ? ਕਈ ਤਾਂ ਦਵਾਈਆਂ ਘੁਲ ਹੀ ਨਹੀਂ ਰਹੀਆਂ। ਜਾਂ ਪੰਜਾਬ ਦੀ ਸਿਹਤ ਕ੍ਰਾਂਤੀ ਜਿਹੜੀ ਹੈ ਸਿਰਫ ਉਹ ਬੋਰਡਾਂ ਦੇ ਉੱਪਰ ਲਿਖਣ ਵਾਸਤੇ ਹੈ, ਲੋਕਾਂ ਨੂੰ ਪੜ੍ਹਾਉਣ ਵਾਸਤੇ, ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇਣ ਵਾਸਤੇ ਹੈ? ਆਖਰ ਕਿਉਂ ਪੰਜਾਬ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਪੰਜਾਬ ਦੀ ਜਨਤਾ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ? ਕੀ ਪੰਜਾਬ ਦੇ ਸਿਹਤ ਮੰਤਰੀ ਜਾਂ ਪੰਜਾਬ ਦੇ ਆਈਏਐਸ ਅਧਿਕਾਰੀ ਕੁਮਾਰ ਰਾਹੁਲ ਨੂੰ ਵੀ ਮੈਂ ਮੈਸੇਜ ਛੱਡਿਆ ਇਸ ਬਾਬਤ, ਹਜੇ ਤੱਕ ਕੋਈ ਰਿਪਲਾਈ ਨਹੀਂ ਆਇਆ ਉਹਨਾਂ ਦਾ। ਉਹਨਾਂ ਨੂੰ ਪਹਿਲਾਂ ਵੀ ਇੱਕ ਮੈਸੇਜ ਭੇਜਿਆ ਸੀ, ਉਸ ਬਾਰੇ ਵੀ ਕੋਈ ਰਿਪਲਾਈ ਕੀਤਾ। ਜਵਾਬ ਪੁੱਛਿਆ ਉਹਨਾਂ ਤੋਂ, ਇਹੀ ਸਵਾਲ ਜਿਹੜੇ ਮੈਂ ਇੱਥੇ ਖੜੇ ਕਰ ਰਿਹਾ, ਇਹੀ ਜਵਾਬ ਉਹਨਾਂ ਤੋਂ ਵੀ ਪੁੱਛੇ ਹੈ ਕਿ ਤੁਸੀਂ ਸੈਂਪਲ ਭਰਵਾਏ ਸੀ ਜਾਂ ਨਹੀਂ ਭਰਵਾਏ ਸੀ? ਜੇਕਰ ਭਰਵਾਏ ਸੀ ਤਾਂ ਹਸਪਤਾਲਾਂ ਦੇ ਵਿੱਚ ਕਿਵੇਂ ਪਹੁੰਚ ਗਏ, ਤੇ ਜੇਕਰ ਹਸਪਤਾਲਾਂ ਦੇ ਵਿੱਚ ਪਹੁੰਚ ਗਏ ਤਾਂ ਮਰੀਜ਼ਾਂ ਨੂੰ ਕਿਵੇਂ ਲੱਗ ਗਏ? ਤੇ ਹੁਣ ਜੇਕਰ ਵਾਪਸ ਮੰਗਾ ਲਏ ਤਾਂ ਉਹਨਾਂ ਕੰਪਨੀਆਂ ਦੇ ਉੱਪਰ ਕੀ ਐਕਸ਼ਨ ਲੈ ਰਹੇ ਹੋ ਤੇ ਉਹਨਾਂ ਅਫਸਰਾਂ ਦੇ ਉੱਪਰ ਕੀ ਐਕਸ਼ਨ ਲੈ ਰਹੇ ਹੋ ਜਿਨ੍ਹਾਂ ਨੇ ਹਸਪਤਾਲਾਂ ਦੇ ਵਿੱਚ ਰਿਐਕਸ਼ਨ ਵਾਲੀਆਂ ਦਵਾਈਆਂ ਭੇਜ ਦਿੱਤੀਆਂ? ਜਿੰਨੇ ਸੈਕਟਰੀਏਟ ਦੇ ਬੈਠੇ ਵਿੱਚ ਬੈਠੇ ਅਫਸਰ ਅਧਿਕਾਰੀ ਹੈਗੇ, ਕੀ ਉਹਨਾਂ ਦੇ ਵਿੱਚੋਂ ਕੋਈ ਅਧਿਕਾਰੀ ਆਪਣੇ ਬੱਚਿਆਂ ਨੂੰ ਏ ਆਰ ਐਲ ਜਾਂ ਸਵਰੂਪ ਫਾਰਮਾਸਿਊਟੀਕਲ ਪ੍ਰਾਈਵੇਟ ਲਿਮਟਿਡ ਦੇ ਇੰਜੈਕਸ਼ਨ ਲਵਾ ਸਕਦਾ? ਮੈਂ ਬਹੁਤ ਸਾਰੇ ਆਪਣੇ ਨਾਲ ਦੇ ਪੇਸ਼ੈਂਟ ਦੇਖੇ ਜਿਨ੍ਹਾਂ ਨੂੰ ਇਹ ਰਿਐਕਸ਼ਨਸ ਆਰ ਐਲ ਜਾਂ ਐਨ ਐਸ ਦੇ ਨਾਲ ਹੋਈਆਂ। ਤੁਸੀਂ ਤਾਂ ਸ਼ਰੇਆਮ ਪੰਜਾਬ ਦੇ ਸਿਹਤ ਕ੍ਰਾਂਤੀ ਦੀ ਗੱਲ ਕਰਦੇ ਸੀ ਤੇ ਹੁਣ ਸ਼ਰੇਆਮ ਪੰਜਾਬ ਦੀ ਜਨਤਾ ਦੀ ਸਿਹਤ ਦੇ ਨਾਲ ਖਿਲਵਾੜ ਤੇ ਖਿਲਵਾੜ ਕਰ ਰਹੇ ਹੋ? ਵੱਡੇ ਸਵਾਲ ਆਖਰਕਾਰ ਪੰਜਾਬ ਦੇ ਸਿਹਤ ਤੰਤਰ ਤੇ ਖੜੇ ਹੋ ਰਹੇ ਹੈ, ਜਵਾਬ ਦੇਣੇ ਪੈਣਗੇ। ਅਸੀਂ ਇਸੇ ਤਰੀਕੇ ਨਾਲ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ, ਮੈਨੂੰ ਦਿਓ ਇਜਾਜ਼ਤ, ਬਣੇ ਰਹੋ Ashu Aneja ਪੱਤਰਕਾਰ ਦੇ ਨਾਲ।